ਇੱਕ ਬੜਾ ਭੰਬਲ ਪੂਸਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਪਾਇਆ ਜਾਂਦਾ ਹੈ 2003 ਤੋਂ ਸ਼ੁਰੂ ਹੋਇਆ ਪਹਿਲਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ 2003 ਤਾਈਂ ਕਦੇ ਵੀ ਕੋਈ ਤਿਉਹਾਰ ਦਿਹਾੜਾ ਮਨਾਉਣ ਲਈ ਸਾਡੇ ਵਿੱਚ ਝਗੜਾ ਨਹੀਂ ਸੀ ਖੜਾ ਹੋਇਆ ਪੰਥ ਇੱਕ ਜੁਟ ਸੀ ਭਾਰਤ ਦੀਆਂ ਏਜੰਸੀਆਂ ਨੇ ਵੇਖਿਆ ਵੀ ਸਿੱਖ ਇਕੱਠੇ ਹੀ ਨੇ ਇਹਨਾਂ ਨੂੰ ਪਾੜੀਏ ਉਹਨਾਂ ਇੱਕ ਕਾਮ ਰੇਡ ਪੁਰੇਵਾਲ ਚੁਣਿਆ ਉਹਨੇ ਇੱਕ ਨਾਨਕ ਸ਼ਾਹੀ ਕੈਲੰਡਰ ਲਾਗੂ ਕੀਤਾ ਪਤਾ ਨਹੀਂ ਬਿਨਾ ਕਿਸੇ ਵਿਚਾਰ ਤੋਂ ਸ਼੍ਰੋਮਣੀ ਕਮੇਟੀ ਨੇ 2003 ਵਿੱਚ ਉਹ ਕੈਲੰਡਰ ਲਾਗੂ ਕਰ ਦਿੱਤਾ ਇਹ ਸੋਚਿਆ ਹੀ ਨਾ ਵੀ ਇਹ ਕੋਈ ਨਾਨਕ ਸ਼ਾਹੀ ਸੰਮਤ ਦੇ ਅਕੋਰਡਿੰਗ ਕੈਲੰਡਰ ਨਹੀਂ ਹੈ ਜਿਹੜਾ ਸੰਮਤ ਗੁਰੂ ਨਾਨਕ ਸਾਹਿਬ ਤੋਂ ਅਸੀਂ ਮੰਨਦੇ ਆ ਰਹੇ ਹਾਂ ਜੋ ਬਿਕਰਮੀ ਪੈਟਰਨ ਦੇ ਨਾਲ ਰਲ ਕੇ ਚੱਲਦਾ ਹੈ ਇਹ ਕੈਲੰਡਰ ਹਿੰਦੂ ਵੀਰਾਂ ਦੇ ਸਾਕਾ ਕੈਲੰਡਰ ਦੀ ਕਾਪੀ ਸੀ ਉਹਦੇ ਵਿੱਚ ਵੱਡੀ ਗਲਤੀ ਇਹ ਕੀਤੀ ਗਈ ਸੰਗਰਾਂਦਾਂ ਨੂੰ ਫਿਕਸ ਕਰ ਦਿੱਤਾ ਗਿਆ ਕਿੱਡੀ ਹਸੋਈ ਨਹੀਂ ਗੱਲ ਐ ਸੰਗਰਾਂਦ ਕਿਵੇਂ ਫਿਕਸ ਹੋ ਸਕਦੀ ਐ ਸੰਗਰਾਂਦ ਦਾ ਅਰਥ ਵੀ ਪਤਾ ਜਦੋਂ ਸੂਰਜ ਦੀ ਚਾਲ ਵਿੱਚ ਬਦਲਾ ਆਉਂਦਾ ਹੈ ਸੂਰਜ ਇੱਕ ਰਾਸ਼ ਤੋਂ ਦੂਜੀ ਰਾਸ਼ ਕਦਮ ਪਾਉਂਦਾ ਹੈ ਮੌਸਮ 'ਚ ਤਬਦੀਲੀ ਹੁੰਦੀ ਐ ਮਹੀਨਿਆਂ ਦੀ ਤਬਦੀਲੀ ਹੁੰਦੀ ਹੈ ਉਹਨੂੰ ਸੰਗਰਾਦ ਕੇ ਆ ਜਾਂਦਾ ਹੈ ਹੁਣ ਸੂਰਜ ਦੀ ਚਾਲ ਨੂੰ ਕੈਲੰਡਰ ਬਣਾਉਣ ਵਾਲਾ ਕਿਦਾਂ ਫਿਕਸ ਕਰ ਦਵੇਗਾ ਦੂਜੀ ਗਲਤੀ ਇਹ ਕੀਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ 5 ਜਨਵਰੀ ਨੂੰ ਫਿਕਸ ਕਰ ਦਈਏ ਤੇ ਬਾਕੀ ਜਿੰਨੇ ਵੀ ਗੁਰਾਂ ਦੇ ਪ੍ਰਕਾਸ਼ ਤੇ ਜੋਤੀ ਜੋਤ ਨੇ ਉਹ ਵੀ ਸੁਦੀ ਵਦੀ ਚੋਂ ਕੱਢ ਕੇ ਈਸਵੀ ਅਨੁਸਾਰ ਅੰਗਰੇਜ਼ੀ ਕੈਲੰਡਰ ਅਨੁਸਾਰ ਫਿਕਸ ਕਰ ਦਈਏ ਤੁਹਾਨੂੰ ਪਤਾ ਹੀ ਨਾ ਲੱਗਿਆ ਇੱਕੇ ਕੈਲੰਡਰ ਨੂੰ ਲਾਗੂ ਕਰਕੇ ਤੁਹਾਡੇ ਸਾਰੇ ਹੀ ਧਾਰਮਿਕ ਤੇ ਇਤਿਹਾਸਿਕ ਗ੍ਰੰਥ ਖਤਮ ਕਰਨ ਦੀ ਸਾਜਿਸ਼ ਰਚੀ ਗਈ ਸਾਡਾ ਸਭ ਤੋਂ ਪੁਰਾਣਾ ਗ੍ਰੰਥ ਪਤਾ ਕਿਹੜਾ ਹੈ ਗੁਰੂ ਹਰ ਸਹਾਇ ਵਾਲੀ ਪੋਥੀ ਜਿਹੜੀ ਗੁਰੂ ਨਾਨਕ ਸਾਹਿਬ ਨੇ ਗੁਰੂ ਅੰਗਦ ਸਾਹਿਬ ਨੂੰ ਸੌਂਪੀ ਉਹਦੇ ਵਿੱਚ ਬਾਤ ਸ਼ਾਇਆਂ ਦੀ ਗੁਰਦੇਵ ਗੁਰੂ ਨਾਨਕ ਸਾਹਿਬ ਉਹਨਾਂ ਦੀ ਜਿਹੜੀ ਪ੍ਰਕਾਸ਼ ਦੀ ਬਾਤ ਹੈ ਜਾਂ ਉਸ ਪੋਥੀ ਦੇ ਵਿੱਚ ਜੋ ਜੋਤੀ ਜੋਤ ਦਾ ਜ਼ਿਕਰ ਹੈ ਬਾਅਦ ਵਿੱਚ ਵੀ ਜਿਤਨੀਆਂ 150 ਦੇ ਵਿੱਚ ਦਰਜ ਹੋਈਆਂ ਉਹ ਸਾਰੀਆਂ ਸੁਦੀ ਤੇ ਵਦੀ ਅਨੁਸਾਰ ਨੇ ਉਹਦੇ ਬਾਅਦ ਸਭ ਤੋਂ ਪੁਰਾਣੀ ਪੋਥੀ ਮੰਨੀ ਜਾਂਦੀ ਹੈ ਗੋਇੰਦਵਾਲ ਵਾਲੀ ਜਿਹੜੀ ਪੋਥੀ ਐ ਜਿਹੜੀਆਂ ਪੋਥੀਆਂ ਬਾਬਾ ਮੋਹਨ ਜੀ ਕੋਲੋਂ ਗੁਰੂ ਅਰਜਨ ਸਾਹਿਬ ਨੇ ਲਿਆ ਕੇ ਸ੍ਰੀ ਹਰਮੰਦਰ ਸਾਹਿਬ ਆਮ ਸਰ ਦੇ ਕੰਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖੇ ਉਹਦੇ ਵਿੱਚ ਵੀ ਸੁਦੀ ਤੇ ਵਦੀ ਨਾਲ ਤਰੀਕਾ ਨੇ ਹੋਰ ਜਿੰਨੀਆਂ ਵੀ ਪੁਰਾਤਨ ਹੱਥ ਲਿਖਤਾਂ ਨੇ ਚਾਹੇ ਹਜ਼ਾਰਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਚਾਹੇ ਸ੍ਰੀ ਦਸਮ ਗ੍ਰੰਥ ਦੇ ਸਰੂਪ ਨੇ ਚਾਹੇ ਜਨਮ ਸਾਖੀਆਂ ਨੇ ਚਾਹੇ ਇਤਿਹਾਸਿਕ ਗ੍ਰੰਥ ਤੇ ਪੋਥੀਆਂ ਨੇ ਚਾਹੇ ਗੁਰਾਂ ਦੇ ਹੁਕਮਨਾਮੇ ਨੇ ਸਾਰਿਆਂ ਵਿੱਚ ਹੀ ਸੁਧੀ ਵਦੀ ਦੇ ਨਾਲ ਡੇਟਸ ਪਾਈਆਂ ਨੇ ਵਦੀ ਕੀ ਹੁੰਦੀ ਹੈ ਵਦੀ ਦਾ ਭਾਵ ਹੈ ਜਿਹੜਾ ਚੰ드ਰਮਾ ਹੈ ਨਾ ਉਹ ਜਦੋਂ ਛੁਪਿਆ ਹੁੰਦਾ ਹੈ ਹਨੇਰੇ ਪੱਖ ਨੂੰ ਵਦੀ ਕਹਿ ਦਿੰਦੇ ਨੇ ਜਿਹੜਾ ਮਸਿਆ ਦਾ ਪੱਖ ਹੈ ਸੁਦੀ ਹੁੰਦੀ ਹੈ ਚਾਨਣਾ ਪੱਖ ਚੰਦਰਮਾ ਜਦੋਂ ਚੜਿਆ ਹੁੰਦਾ ਹੈ ਹੁਣ ਇਹ ਜਿਹੜੀ ਸੁਦੀ ਤੇ ਵਧੀ ਹੈ ਇਹਦੇ ਅਨੁਸਾਰ ਹੀ ਸਾਡੇ ਸਾਰੇ ਧਾਰਮਿਕ ਤੇ ਇਤਿਹਾਸਿਕ ਗ੍ਰੰਥਾਂ ਦੇ ਵਿੱਚ ਡੇਢਸ ਨੇ ਅਸਲ ਵਿੱਚ ਸਿੱਖ ਧਰਮ ਮਿਸ਼ਰਤ ਕੈਲੰਡਰ ਵਰਤਦਾ ਹੈ ਪ੍ਰਕਾਸ਼ ਤੇ ਜੋਤੀ ਜੋਤ ਸੁਦੀ ਵਦੀ ਨਾਲ ਚੰਦਰਮੇ ਨਾਲ ਆਉਂਦੇ ਨੇ ਤੇ ਸੰਗਰਾਮਾਂ ਪ੍ਰਤੀਸ਼ਟੀਆਂ ਨਾਲ ਸੂਰਜੀ ਕੈਲੰਡਰ ਨਾਲ ਚੱਲਦੀਆਂ ਨੇ ਹੁਣ ਜਿੰਨੀਆਂ ਵੀ ਡੇਟਸ ਨੇ ਪਹਿਲਾਂ ਦਸਮ ਗ੍ਰੰਥਵਾਲਾ ਜਾਓ ਸੰਮਤ ਸਤਰਹਿ ਸਹਸ ਪਚਾਵਨ ਹਾੜ ਵਦੀ ਪ੍ਰਥਮ ਸੁਖ ਦਾਵਨ ਤ્વ ਪ੍ਰਸਾਦ ਕਰ ਗ੍ਰੰਥ ਸੁਧਾਰਾ ਭੂਲ ਪਰਿ ਲਹਿ ਲਿਓ ਸੁਧਾਰਾ ਇਥੇ 1755 ਬਿਕਰਮੀ ਸੰਮਤ ਦੀ ਗੱਲ ਹੈ ਗੁਰਦੇਵ ਕਹਿੰਦੇ ਮੈਂ ਗ੍ਰੰਥ ਪੂਰਾ ਕੀਤਾ ਭਾਈ ਗੁਰਦਾਸ ਵਲ ਆ ਜਾਓ ਕਾਰਤਕ ਮਾਸ ਰੁੱਤ ਸਰਦ ਪੂਰਨ ਮਾਸੀ ਆਠ ਜਾਮ 60 ਘਰੀ ਆਜ ਤੇਰੀ ਵਾਰੀ ਹੈ ਕਵਿੱਤ ਨੇ ਭਾਈ ਗੁਰਦਾਸ ਤੇ ਇਹਨਾਂ ਵਿੱਚ ਗੁਰਨਾਨਕ ਸਾਹਿਬ ਦੇ ਪ੍ਰਕਾਸ਼ ਦੀ ਗੱਲ ਇਹ ਵੀ ਕਾਰਤਕ ਮਾਸ ਦੀ ਬਾਤ ਹੈ ਇਹ ਵੀ ਪੂਰਨ ਮਾਸੀ ਦੀ ਬਾਤ ਹੈ ਚੰਦਰਮੇ ਨਾ ਚਲਿਆ ਜਾ ਰਿਹਾ ਹੈ ਸੁਦੀ ਬਦੀ ਨਾ ਚਲਿਆ ਜਾ ਰਿਹਾ ਹੈ ਹੁਣ ਸਭ ਤੋਂ શ્રેਸ਼ਟ ਉਦਾਹਰਣ ਸਾਡੇ ਸਿਰ ਦੇ ਸਾਈਂ ਕੌਣ ਨੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਛੱਡ ਦਿਓ ਸਾਰੇ ਇਤਿਹਾਸਿਕ ਹਵਾਲੇ ਇਹ ਇੱਕੋ ਫੜ ਲਓ ਹੁਣ ਜਿਹੜਾ ਪੈਟਰਨ ਗੁਰੂ ਨਾਨਕ ਸਾਹਿਬ ਮੰਨਣਗੇ ਉਹਨਾਂ ਦਾ ਸਿੱਖ ਉਹੀ ਮੰਨੇਗਾ ਜਾਂ ਕਿਸੇ ਕਾਮਰੇਟ ਦਾ ਬਣਾਇਆ ਕੈਲੰਡਰ ਮੰਨਣਾ ਆ ਸੀ ਗੁਰੂ ਨਾਨਕ ਸਾਹਿਬ ਨੇ ਕੀ ਮੰਨਿਆ ਆਮਨ 78 ਜਾਨ 97 ਹੋਰ ਵੀ ਉੱਠ ਸੀ ਮਰਦ ਦਾ ਚੇਲਾ ਇਹਦਾ ਭਾਵ ਕੀ ਹੈ 1578 ਸੰਮਤ ਹੈ ਜਦੋਂ ਦਿੱਲੀ ਤੇ ਮੁਗਲਾਂ ਦਾ ਰਾਜ ਹੋਵੇਗਾ ਤੇ ਉਹਦੇ ਬਾਅਦ ਇਹ ਜਿਹੜੇ ਮੁਗਲ ਨੇ 1797 ਸੰਮਤ ਵਿੱਚ ਦਿੱਲੀ ਤੋਂ ਇਹਨਾਂ ਦਾ ਤਖਤ ਪੁਟਿਆ ਜਾਵੇਗਾ ਤੇ ਮਹਾਰਾਜ ਨੇ ਤੇ ਇਥੇ ਬਿਕਰਮੀ ਪੈਟਰਨ ਦੇ ਨਾਲ ਡੇਟਸ ਦਿੱਤੀਆਂ ਨੇ ਕੋਈ ਸਾਡੇ ਵਿੱਚ 2003 ਤੋਂ ਪਹਿਲਾਂ ਭੰਬਲ ਪੂਸਾ ਨਹੀਂ ਸੀ 2003 ਵਿੱਚ ਧੋਖੇ ਦੇ ਨਾਲ ਨਕਲੀ ਨਾਨਕ ਸ਼ਾਹੀ ਕੈਲੰਡਰ ਜਾਰੀ ਕੀਤਾ ਗਿਆ ਉਹਦੇ ਬਾਅਦ ਹੀ ਦੋ-ਦੋ ਸੰਗਰਾਦਾਂ ਦੋ-ਦੋ ਪ੍ਰਕਾਸ਼ ਦੋ-ਦੋ ਜੋਤੀ ਜੋਤਉਣ ਲੱਗ ਪਏ ਸਾਡੇ ਵਿੱਚ ਝਗੜਾ ਖੜਾ ਹੋ ਗਿਆ ਤੋ ਇਸ ਗੱਲ ਦਾ ਖਿਆਲ ਰੱਖਿਓ ਜਿਹੜੇ ਕਹਿੰਦੇ ਨੇ ਨਾ 5 ਜਨਵਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਫਿਕਸ ਕਰ ਦਈਏ ਮੈਂ ਤੁਹਾਨੂੰ ਦੱਸਦਾ ਉਹਦੇ ਨਾਲ ਕਿੱਡਾ ਵੱਡਾ ਅਨਰਥ ਹੋਵੇਗਾ ਉਹ ਅਨਰਥ ਕੀ ਹੈ ਗੁਰਦੇਵ ਦਾ ਪ੍ਰਕਾਸ਼ ਦਿਹਾੜਾ ਸੀ ਉਹ ਸੁਦੀ 7 ਸਤੰਵੀਂ 1723 ਬਿਕਰਮੀ ਸੰਮਤ ਤੁਸੀਂ ਫਿਕਸ ਕਰ ਦਿਓ 5 ਜਨਵਰੀ ਭੰਬਲ ਪੂਸਾ ਮਕਾਉਣਾ ਹੈ ਤੁਸੀਂ ਇਹ ਗੱਲ ਸਮਝਦੇ ਹੀ ਨਹੀਂ ਵੀ ਸੂਰਜੀ ਕੈਲੰਡਰ ਚੰਦਰਮਾ ਨਾਲ ਨਹੀਂ ਚੱਲਦਾ ਈਸਵੀ ਕੈਲੰਡਰ ਬਿਕਰਮੀ ਪੈਟਰਨ ਨਾਲ ਨਹੀਂ ਚੱਲਦਾ ਅਖੇਰੀ ਦੋ ਵਾਰ ਸਾਲ 'ਚ ਦਿਹਾੜਾ ਆ ਗਿਆ ਗੁਰੂ ਗੋਬਿੰਦ ਸਿੰਘ ਦਾ ਕਈ ਵਾਰ ਆਉਂਦਾ ਹੀ ਨਹੀਂ ਉਹ ਭੋਲਿਓ ਪੋ ਸੁਦੀ ਸਤਵੀਂ ਹਰ ਸਾਲ ਆਉਂਦਾ ਹੈ ਈਸਵੀ ਵਿੱਚ ਨਹੀਂ ਆਉਂਦਾ ਤੇ ਅਸੀਂ ਈਸਵੀ ਨੂੰ ਅੱਗ ਲਾਉਣੀ ਹੈ ਗੋਰਿਆਂ ਨੂੰ ਮੁਬਾਰਕ ਉਹਨਾਂ ਦਾ ਕੈਲੰਡਰ ਤੁਹਾਨੂੰ ਪਿਆਰਾ ਲੱਗਦਾ ਤੇ ਈਸਾਈ ਬਣ ਜਾਓ ਅਸੀਂ ਤੇ ਉਹ ਫਾਲੋ ਕਰਨਾ ਜੋ ਗੁਰੂ ਨਾਨਕ ਸਾਹਿਬ ਨੇ ਬਖਸ਼ਿਆ ਹੈ ਹੁਣ ਇਹਨੂੰ ਸਮਝਣ ਦੀ ਲੋੜ ਹੈ ਨਕਲੀ ਕੈਲੰਡਰ ਜਾਰੀ ਹੁੰਦਾ ਦਿਹਾੜੇ ਸਾਡੇ ਵਿੱਚ ਵੰਡੇ ਗਏ ਬਾਅਦ ਵਿੱਚ ਪਤਾ ਚੱਲਦਾ ਹੈ ਸ਼ਰੋਮਣੀ ਕਮੇਟੀ ਨੂੰ ਕਾਲ ਤੱਕ ਸਹਿਬ ਨੂੰ ਵੀ ਇਹ ਗਲਤ ਕਾਰਜ ਹੋਇਆ ਉਹਨਾ ਆਪ ਹੀ ਨਾਨਕਸ਼ਾਈ ਕੈਲੰਡਰ ਰੱਦ ਕਰਕੇ ਕਹਿ ਦਿੱਤਾ ਜੋ ਗੁਰੂ ਨਾਨਕ ਸਾਹਿਬ ਤੋਂ ਨਾਨਕਸ਼ਾਈ ਸੰਮਤ ਚੱਲਦਾ ਸੀ ਸੰਮਤ ਮੰਨਣਾ ਨਾਨਕਸ਼ਾਈ ਕੈਲੰਡਰ ਨਹੀਂ ਇੱਕ ਹੋਰ ਗੱਲ ਦੱਸਾਂ ਤੁਹਾਨੂੰ ਅੰਗਰੇਜ਼ੀ ਕੈਲੰਡਰ ਦੇ ਹਿਸਾਬ ਨਾਲ ਦੂਜੇ ਧਰਮ ਵੀ ਨਹੀਂ ਚੱਲਦੇ ਸਾਰੇ ਗੁਰੂ ਸਾਹਿਬਾਨਾਂ ਨੇ ਬਿਕਰਮੀ ਪੈਟਰਨ ਦੇ ਨਾਲ ਚੱਲਣਾ ਕੀਤਾ ਪੈਟਰਨ ਸੇਮ ਹੈ ਸਾਡਾ ਨਾਨਕਸ਼ਹੀ ਸੰਮਤ ਦਾ ਤੇ ਬਿਕਰਮੀ ਦਾ ਗੁਰਾਂ ਤੋਂ ਬਾਅਦ ਸਾਡਾ ਰਾਜ ਆਇਆ ਬਾਬਾ ਬੰਦਾ ਸਿੰਘ ਬਹਾਦਰ ਸਿੱਕੇ ਜਾਰੀ ਕਰਦਾ ਉਹਨੇ ਵੀ ਕੈਲੰਡਰ ਨਾ ਬਦਲਿਆ ਫਿਰ ਸਭ ਤੋਂ ਸ੍ਰੇਸ਼ਟ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਉਹਦੇ ਕੋਲ ਤੇ ਬੜੇ ਬੜੇ ਫ੍ਰੈਂਚ ਬੜੇ ਬੜੇ ਯੂਰਪ ਦੇ ਵਿਦਵਾਨ ਸਨ ਸੈਨਾਪਤ ਸਨ ਉਹਦੇ ਕੋਲ ਬੜੀ ਕਰੰਸੀ ਸੀ ਆਪਣੇ ਸਿੱਕੇ ਸਨ ਆਪਣੇ ਡੰਕੇ ਤੇ ਚੋਟ ਆਪਣੇ ਨਗਾਰੇ ਵੱਜਦੇ ਦਮਾਵੇਂ ਵੱਜਦੇ ਸਨ ਔਰ ਕੋਈ ਕਮੀ ਨਹੀਂ ਸੀ ਮਾਇਦੀ ਉਹਨੇ ਵੀ ਕੈਲੰਡਰ ਨਾਲ ਛੇੜ ਖਾਨੀ ਨਹੀਂ ਕੀਤੀ ਕਿਉਂਕਿ ਗੁਰਾਂ ਦਾ ਪੈਟਰਨ ਹੀ ਅਸੀਂ ਮੰਨਣਾ ਹੈ ਜਿਹੜੇ ਕਹਿੰਦੇ ਨਾ ਵਿਕਰਮੀ ਪੈਟਰਨ ਨਾਲ ਚੱਲਿਆਂ ਹਿੰਦੂ ਬਣ ਜਾਵਾਂਗੇ ਉਹ ਭੋਲਿਓ ਹਿੰਦੂਆਂ ਦਾ ਧਾਰਮਿਕ ਚਿੰਨ ਹੈ ਜੰਝੂ ਤੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਡਕਿਆ ਹੈ ਦਇਆ ਕਪਾਹਾ ਸੰਤੋਖ ਸੂਤ ਜਤ ਗੰਢੀ ਸਤ ਵਟ ਇਹੋ ਜਨੇਊ ਜੀ ਕਾ ਹਈ ਤਾਂ ਭਾਂਡੇ ਘਤ ਸਿੱਖੋ ਤੁਸੀਂ ਧਾਗੇ ਦਾ ਜੰਝੂ ਨਹੀਂ ਪਾਉਣਾ ਸੰਤੋਖ ਦਾ ਜੰਝੂ ਪਾਉਣਾ ਹੈ ਸੰਤੋਖ ਵਿੱਚ ਰਹਿਣਾ ਹੀ ਜੰਜੂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਕਕਾਰ ਬਖਸ਼ੇ ਅਮਰਤ ਦੀ ਪੌਲ ਬਖਸ਼ ਕੇ ਕੱਚ ਕੜਾ ਕਿਰਪਾਨ ਕੰਗਾ ਕੇਸ ਉਹਨਾਂ ਤੇ ਆਖਿਆ ਨਹੀਂ ਵੀ ਤੁਸੀਂ ਜੇ ਬਿਕਰਮੀ ਪੈਟਰਨ ਫੋਲੋ ਕਰੋਗੇ Hindu ਰਹੋਗੇ ਉਹ ਕਹਿੰਦੇ ਕਕਾਰਾਂ ਨਾਲ ਸਿੱਖ ਬਣੋਗੇ ਜੰਜੂ ਨਹੀਂ ਪਾਉਣਾ ਉਹਨਾਂ ਛੇਵਾਂ ਕਕਾਰ ਦਿੱਤਾ ਹੀ ਨਹੀਂ ਸਾਨੂੰ ਵੀ ਆ ਪਾ ਲੋ ਤੁਸੀਂ ਕੈਲੰਡਰ ਬਣਾ ਲਓ ਆਪਣਾ ਮੁਕ ਦੀ ਗੱਲ ਇਹ ਹੈ ਪੂਰੇ ਕਾ ਕੀਆ ਸਭ ਕਿਛ ਪੂਰਾ ਘਟ ਵੱਧ ਕਿਛ ਨਹੀਂ ਨਾਨਕ ਗੁਰਮਖ ਐਸਾ ਜਾਣੇ ਪੂਰੇ ਮਾਹੇ ਸਮਾਹੀ ਗੁਰਦੇਵ ਪੂਰੇ ਨੇ ਉਹਨਾਂ ਦੀ ਕਰਨੀ ਤੇ ਨਾ ਤੁਸੀਂ ਦਖਲ ਦੇ ਸਕਦੇ ਹੋ ਨਾ ਸ਼੍ਰੀ ਅਕਾਲ ਤਖ਼ਤ ਸਾਹਿਬ ਨਾ ਕੋਈ ਪ੍ਰਬੰਧਕ ਕਮੇਟੀ ਅਕਾਲ ਤਖ਼ਤ ਸਾਹਿਬ ਉਹ ਫੈਸਲਾ ਬਦਲ ਸਕਦਾ ਜਿਹੜਾ ਪੰਥ ਨੇ ਕੀਤਾ ਹੈ ਗੁਰੂ ਦਾ ਫੈਸਲਾ ਬਿਕਰਮੀ ਪੈਟਰਨ ਹੈ ਨਾਨਕਸ਼ਾਈ ਸੰਮਤ ਹੈ ਇਹਨੂੰ ਕੋਈ ਨਹੀਂ ਬਦਲ ਸਕਦਾ ਸਾਡਾ ਸਿਰ ਗੁਰੂ ਨਾਨਕ ਅੱਗੇ ਝੁਕਣਾ ਹੈ ਤੇ ਜਿੰਨਾ 5 ਜਨਵਰੀ ਤੇ ਜਾਦਾ ਜੋਰ ਦਿੱਤਾ ਉਹ ਧਿਆਨ ਦਿਓ ਜਦਨ ਗੁਰਦੇਵ ਸਤਪੂ ਨੂੰ ਪ੍ਰਕਾਸ਼ ਧਾਰਦੇ ਉਦੋਂ ਪਤਾ ਕਿਹੜੀ ਤਰੀਕ ਸੀ 22 ਦਸੰਬਰ ਤੇ 22 ਦਸੰਬਰ ਦੇ ਤੇ 5 ਜਨਵਰੀ ਦਰਮਿਆਨ 14 ਦਿਨ ਨੇ 14 ਦਿਨ ਗੁਰੂ ਗੋਬਿੰਦ ਸਿੰਘ ਦੀ ਏਜ ਘਟ ਗਈ 350 ਬਰੇ ਤੋਂ ਉੱਤੇ ਹੋ ਗਿਆ ਅਜ ਗੁਰਦੇਵ ਦੇ ਪ੍ਰਕਾਸ਼ ਨੂੰ ਮਲਟੀਪਲਾਈ ਕਰ ਲਓ ਕਿੰਨੇ ਸਾਲ ਗੁਰਾਂ ਦੀ ਉਮਰ ਹੀ ਘਟ ਗਈ ਹਿੰਦੂ ਵੀਰਾਂ ਦੇ ਕੋਲ ਮੁਸ਼ਕਲ ਇਹ ਹੈ ਸ਼੍ਰੀ ਰਾਮਚੰਦਰ ਮਹਾਰਾਜ ਸ਼੍ਰੀ ਕ੍ਰਿਸ਼ਨ ਦੇ ਪ੍ਰਕਾਸ਼ ਦੀਆਂ ਅਸਲੀ ਡੇਟਸ ਹੈ ਨਹੀਂ ਤਾਂ ਲੋਕ ਉਹਨਾਂ ਨੂੰ ਮਿਥਿਹਾਸ ਕਹਿਣ ਲੱਗ ਪਏ ਅਸੀਂ ਨਹੀਂ ਮਿਥਿਹਾਸ ਕਹਿੰਦੇ ਅਸੀਂ ਕਹਿੰਦੇ ਆ ਉਹ ਮਹਾਪੁਰਸ਼ ਹੋਏ ਨੇ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦਾ ਨਾਮ ਆਉਂਦਾ ਰਾਮ ਗयो ਰਾਵਣ ਗयो ਜਾ ਕੋ ਭੋ ਪਰਵਾਰ ਪਰ ਡੇਟਸ ਨਹੀਂ ਮਿਲੀਆਂ ਲੋਕਾਂ ਕਹਿੰਦਾ ਧਰਮ ਹੀ ਨਹੀਂ ਹੈ ਮਿਥਿਹਾਸ ਹੈ ਤੁਹਾਡੇ ਕੋ ਸਾਰੀਆਂ ਡੇਟਸ ਨੇ ਤੁਸੀਂ ਇੱਕ ਕਾਮਰੇਡ ਪੁਰੇਵਾਲ ਦੇ ਕੈਲੰਡਰ ਪਿੱਛੇ ਲਾ ਕੇ ਸਾਰਾ ਇਤਿਹਾਸ ਬਣਾ ਬਹਿਣਾ ਆਪਣਾ ਤੇ ਨਾਲੇ ਕਦੇ ਹੋਇਆ ਵੀ ਤੁਹਾਡਾ ਜਨਮ ਹੋਵੇ 25 ਦਸੰਬਰ ਨੂੰ ਤੇ ਮੈਂ ਜ਼ੋਰ ਮਾਰਾਂ ਛੱਡ ਯਾਰ ਕਾਗਜ਼ਾਂ ਨੂੰ ਤੇਰਾ ਜਨਮ 5 ਤਰੀਕ ਨੂੰ ਮਨਾਇਆ ਕਰਦੇ ਆ ਕਿਸੀ ਹਾਸੋਈ ਨਹੀਂ ਗੱਲ ਐ ਆਪਣੀ ਮਰਜ਼ੀ ਨਾਲ ਮਨਾ ਲਓਗੇ ਤਰਕ ਪਤਾ ਕੀ ਦੇਣਗੇ ਉਹ ਨਹੀਂ ਦੀ ਅਸੀਂ ਤੇ ਸੋਚਦੇ ਸੀ ਸਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਪ੍ਰਕਾਸ਼ ਆ ਜਾਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੇ ਸੋਗ ਤੇ ਖੁਸ਼ੀ ਕਿੱਥੇ ਕਿਦਾਂ ਮਨਾਈਏ ਮੇਰਾ ਜਵਾਬ ਦਿਓ ਸਿੱਖੀ ਦੇ ਵਿੱਚ ਖੁਸ਼ੀ ਗਮੀ ਦੀ ਕੋਈ ਜਗ੍ਹਾ ਨਹੀਂ ਹੈ ਇੱਥੇ ਸ਼ਹੀਦੀ ਹੋਵੇ ਮੌਤ ਹੋਵੇ ਆਨੰਦ ਸਹਿਬੀ ਪੜਿਆ ਜਾਂਦਾ ਆਨੰਦ ਭਾਇਆ ਮੇਰੀ ਮਾਏ ਪ੍ਰਕਾਸ਼ ਹੋਵੇ ਜਨਮ ਹੋਵੇ ਪੜਿਆ ਜਾਂਦਾ ਆਨੰਦ ਭਾਇਆ ਮੇਰੀ ਮਾਏ ਸਿੱਖੀ ਦੇ ਵਿੱਚ ਰੋਗ ਸੋਗ ਦੀ ਜਗ੍ਹਾ ਨਹੀਂ ਹੈ ਪ੍ਰਕਾਸ਼ ਤੇ ਅਸੀਂ ਗੰਦੇ ਗੀਤ ਲਾ ਕੇ ਨੱਚਣ ਨਹੀਂ ਲੱਗ ਪੈਂਦੇ ਜੋਤੀ ਜੋਤ ਤੇ ਸ਼ਹੀਦੀ ਤੇ ਅਸੀਂ ਵੈਣ ਨਹੀਂ ਪਾਉਂਦੇ ਸਾਡੇ ਲਈ ਹੁਕਮ ਹੈ ਹਰਖ ਸੋਗ ਦੁਹ ਹੂੰ ਤੇ ਮੁਕਤੇ ਸਦਾ ਅਲਿਪਤ ਜੋਗ ਅਰ ਜੁਗਤੇ ਸਿੱਖ ਹਰਖ ਸੋਗ ਦੇ ਵਿੱਚ ਸਮ ਰਹਿੰਦਾ ਹੈ ਕਰਨੇ ਤੇ ਗੁਰਮਤ ਸਮਾਗਮ ਹੀ ਨੇ ਭਾਵੇਂ ਪ੍ਰਕਾਸ਼ ਤੇ ਸ਼ਹੀਦੀ ਇਕੱਠੇ ਆ ਜਾਣ ਕਿਸੇ ਦਾ ਕੀ ਟਿੱਡ ਦੁਖਦਾ ਭਾਈ ਕਦੇ ਸਮਝਿਆ ਕਰੋ ਇਹਨਾਂ ਗੱਲਾਂ ਨੂੰ ਇੱਥੇ ਸਦਾ ਹੀ ਆਨੰਦ ਹੈ ਸ਼ਹੀਦੀ ਸੋਗ ਦਾ ਵਿਸ਼ਾ ਨਹੀਂ ਚੜਦੀ ਕਲਾ ਦਾ ਵਿਸ਼ਾ ਹੈ ਤੋ ਅਸੀਂ ਮੰਨਣਾ ਕਿਨੂ ਹੈ ਗੁਰੂ ਨਾਨਕ ਸਾਹਿਬ ਦੇ ਹੁਕਮ ਨੂੰ ਮੰਨਣਾ ਹੈ ਅਸੀਂ ਫਿਕਸੇਸ਼ਨ ਵਿੱਚ ਨਹੀਂ ਪੈਣਾ ਦੁਨੀਆ ਦੇ ਮੁੱਖ ਧਰਮਾਂ ਫਿਕਸੇਸ਼ਨ ਨਹੀਂ ਕੀਤੀ ਈਸਾਈ ਮਤ ਦਾ ਈਸਟਰ ਹੈ ਫਿਕਸ ਨਹੀਂ ਹੈ ਹਰ ਸਾਲ ਬਦਲਦਾ ਉਹ ਵੀ ਚੰਦਰਮੇਨਾ ਚੱਲਦੇ ਨੇ ਉਹ ਬਿਜ਼ਨਸ ਕੈਲੰਡਰ ਈਸਵੀ ਨਾਲ ਨਹੀਂ ਦਿਹਾੜੇ ਬਣਾ ਰਹੇ ਦੂਜੇ ਬਨੇ ਤੁਸੀਂ ਈਦ ਵਲ ਆ ਜਾਓ ਕਿੱਡਾ ਵੱਡਾ ਧਰਮ ਹੈ ਇਸਲਾਮ ਉਹ ਵੀ ਚੰਦਰਮੇ ਨਾਲ ਚੱਲ ਰਹੇ ਨੇ ਈਦ ਵੀ ਫਿਕਸ ਨਹੀਂ ਹੈ ਹਰ ਸਾਲ ਡਿਫਰੈਂਟ ਡੇਟਸ ਤੇ ਆ ਰਹੀ ਹੈ ਈਸਵੀ ਨਾਲ ਨਹੀਂ ਰਲਦੇ ਉਹ ਹੋਰਾਂ ਧਰਮਾਂ ਦੇ ਵੀ ਇਦਾਂ ਹੀ ਦਿਹਾੜੇ ਨੇ ਤੁਹਾਨੂੰ ਕੀ ਮੁਸ਼ਕਲ ਪਈ ਹੈ ਜੰਤਰੀ ਪੜ੍ਹਨੀ ਸਿੱਖੋ ਸੁਦੀ ਵਦੀ ਨਾਲ ਚੱਲੋ ਜੋ ਗੁਰੂ ਨਾਨਕ ਸਾਹਿਬ ਦਾ ਹੁਕਮ ਹੈ ਅਸੀਂ ਉਹ ਫੋਲੋ ਕਰਨਾ ਹੈ ਹੁਕਮ ਮੰਨਿਆ ਹੋਵੇ ਪ੍ਰਵਾਨਤਾ ਖਸਮੇ ਕਾ ਮਹਿਲ ਪਾਇਸੀ ਤੇ ਜਿਹੜਾ ਹੁਕਮ ਨਹੀਂ ਮੰਨਦਾ ਉਹਨੂੰ ਲਾਨਤਾ ਹੀ ਹੁੰਦੀਆਂ ਨੇ ਕਦੇ ਸ਼ੰਕੇ ਚ ਨਾ ਪਿਓ